ਮੇਰਾ ਨਾਮ ਆਪੀ ਐਮਐਲਪੀ ਸਿੰਘ ਜੀ ਮਾਜੀ ਬਲਜੋਤ ਸਿੰਘ ਦਾ ਮਾਮਾ ਜੀ ਲੱਗਦਾ ਜੀ ਬਿਲਕੁਲ ਜੀ ਕਿ ਮੇਰਾ ਇੱਕੋ ਇੱਕ ਪਾਂਜਾ ਸੀ ਬਲਜੋਤ ਸਿੰਘ ਦਾ ਜੋ ਕਿ ਪਿਛਲੇ 19 2019 ਤੋਂ ਅਮਰੀਕਾ ਵਿੱਚ ਰਹਿਆ ਅਸੀਂ ਜੀ ਤੇ ਉੱਥੇ ਕਲਾਕਾ ਚ ਲੰਦਾ ਸੀ ਜੀ ਤੇ ਬਸ ਕੱਲ ਸਾਨੂੰ ਫੋਨ ਆਇਆ ਜੀ ਕੱਲ ਸ਼ਾਮੀ ਇਹ ਤੁਹਾਡੇ ਬੱਚੇ ਐਕਸੀਡੈਂਟ ਹੋ ਗਿਆ ਤੇ ਆਈਸੀਯੂ ਵਿੱਚ ਹੈ ਤੇ ਪਹਿਲਾਂ ਤਾਂ ਫਾਰਮ ਨਹੀਂ ਆਈ ਗੱਲ ਫਿਰ ਬਾਅਦ ਕਿ ਉਹਨਾਂ ਨੇ ਜੱਤੀ ਗਈ ਦੋ ਦੋ ਦਪਨੇ ਪੁਲਸ ਦਾ ਅਮਰੀਕਨ ਪੁਲਸ ਦਾ ਫੋਨ ਆਇਆ ਇਹਨਾਂ ਨੂੰ ਤੇ ਬੱਚਾ ਜਿਹੜਾ ਵੀ ਉਹ ਮਤਲਬ ਡੈੱਡ ਹੋ ਗਿਆ ਚਲਾਣਾ ਕਰ ਗਿਆ ਇਹ ਵੀ ਤੇ ਇਸ ਤਰ੍ਹਾਂ ਕਰਕੇ ਪਾਣਾ ਵਖਰੇ ਵੀ ਹੈ ਤੇ ਕਿੰਨਾ ਟਾਈਮ ਹੋ ਗਿਆ ਸੀ ਜੀ ਬਾਈਨਰੀ ਪੰਡਿਤ ਕਾਲ ਹੋ ਗਿਆ ਸੀ ਜੀ 2019 ਕੇ ਜੀ ਉਹ ਦੋ ਪਹਾੜਾ ਸੀ ਜੀ ਕੀ ਕੰਮ ਕਰਦੇ ਸੀ ਤੇ ਤੇਰਾਲਾ ਚ ਲੰਦਾ ਸੀ ਜੀ ਅੱਛਾ ਜੀ ਹਾਂ ਜੀ ਤਰਾਦੇ ਨੇ ਕਿ ਕਾਂਜੀ ਕੋਲ ਤੋਂ ਇਹਦਾ ਮਾਰਗ ਚੁੱਕਣਾ ਕਾਂਜੀ ਸਪੋਰਟ ਹੀ ਹੋ ਗਈ ਜੀ ਹਾਂ ਜੀ ਪਹਿਲਾ ਜਨਮ ਦਿਨ ਸੀ ਇਹਦਾ ਵੀ 15 ਤੀਰ ਜਿਹੜੀ ਕਿਥੇ ਲੰਘੀ ਹੈ ਜੀ 15 ਤੀਰ ਨੂੰ ਦਾ ਬਰਥਡੇ ਸੀਗਾ ਤੇ ਵੱਡੇ ਵਜh ਕੀਤਾ ਮੁੰਡਿਆਂ ਨਾਲ ਉਹਨੇ ਤੇ ਮਤਲਬ ਕੋਈ ਆਦਮੀ ਸੀ ਕੋਈ ਨਸ਼ਾ ਨਹੀਂ ਸੀ ਕੋਈ ਕਿਸੇ ਪ੍ਰਕਾਰ ਦੀ ਕੋਈ ਮਤਲਬ ਉਹ ਨਹੀਂ ਚੀ ਗਈ ਜੀ ਬੱਚਾ ਬੜਾ ਮਹਨਤੀ ਸੀਗਾ ਬੜਾ ਮਿਲਨਸਾਰ ਸੀਗਾ ਇਕੱਲਾ ਇਕੱਲਾ ਸੀਗਾ ਜੀ ਤੇ ਭੈਣ ਸੀ ਆਸਟ੍ਰੇਲੀਆ ਤੇ ਜੀ ਤੇ ਮਤਲਬ ਬੱਸ ਆਪਾਂ ਨਾ ਵਾਪਰ ਗਿਆ ਜੀ ਮੇਰੇ ਤੇ ਪਿਤਾ ਜੀ ਕੰਮ ਕਰਦੇ ਸੀ ਮੇਰੇ ਤੇ ਪਿਤਾ ਪਾ ਖੇਤੀਬਾੜੀ ਕਰਦੇ ਸੀ ਉਹਨਾਂ ਦਾ ਇਹ ਤਖਰੀ ਇਹ ਵੀ ਕਰੀ ਮਾਤਾ ਜੀ ਮਾਤਾ ਜੀ ਵੀ ਹਾਊਸ ਵਾਈਫ ਨੇ ਜੀ ਇਹ ਮੈਂ ਇਹ ਤਾਂ ਸਾਡੀ ਜੀ ਹੱਥ ਜੋੜ ਕੇ ਹੋਈ ਪ੍ਰਧਾਨ ਜੋਗ ਮੁੱਖ ਮੰਤਰੀ ਸਾਹਿਬ ਭਵੰਤ ਸਿੰਘ ਮਾਨ ਜੀ ਤੋਂ ਇਹ ਹੀ ਮੰਗ ਕਰਦੇ ਆ ਕਿ ਸਾਡੇ ਪੰਜਾਬ ਦੀ ਨੌਜਵਾਨੀ ਜਿਹੜੀ ਹੈ ਨਿੱਤ ਕੋਈ ਨਾ ਕੋਈ ਖਬਰ ਕੋਈ ਕੈਨੇਡਾ ਤੋਂ ਕੋਈ ਮਰਕਾ ਤੋਂ ਰੋਜ਼ ਖਬਰ ਸੁਣਨ ਨੂੰ ਮਿਲਦੀ ਅੱਜ ਫਲਾਣੀ ਸਾ ਤੇ ਬੱਚਾ ਕੋਈ ਟਰਾਲਾ ਉਲਟ ਗਿਆ ਕੁਛ ਹੋ ਗਿਆ ਕੋਈ ਉੱਥੇ ਮਰ ਗਿਆ ਤੇ ਉੱਥੇ ਮਰ ਗਿਆ ਜੋ ਸਾਡੇ ਪੰਜਾਬੀਆਂ ਨੂੰ ਜੋ ਪੰਜਾਬ ਦੇ ਵਿੱਚ ਕੀ ਕੰਮ ਦਿੱਤੇ ਜਾਂ ਕਿ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੋ ਇਹੀ ਮੰਗ ਕਰਦੇ ਆ ਸਰਕਾਰ ਤੋਂ ਕਿ ਇਹਨਾਂ ਬੱਚਿਆਂ ਨੂੰ ਇਥੇ ਹੀ ਸੰਭਾਲਿਆ ਜਾਵੇ ਪੰਜਾਬੀ ਜਾਵੇ ਇਹ ਸਾਡਾ ਜਿਹੜਾ ਫਲਵਾੜੀ ਆ ਪੰਜਾਬੀ ਦੇ ਪੰਜਾਬੀ ਲੋਕ ਨੇ ਜੋ ਬੱਚੇ ਨੇ ਸਾਡੇ ਇਹਨਾਂ ਨੂੰ ਪੰਜਾਬ ਦੇ ਵਿੱਚ ਹੀ ਕੋਈ ਨਾ ਦੇ ਰਿਕਾਰਡ ਦਿੱਤਾ ਜਾਵੇ ਇਹੀ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਜੀ 이란ਾਗੀ ਪਰ ਨਾਮ ਤੋਂ ਖਾਸ ਦਾਤਾ ਦਾ ਕਾਉਂਸਲ ਮੈਂ ਚੁਣਿਆ। ਇਹ ਪਾਸ ਤੋਂ 3 ਨੰਬਰ ਦੇ ਕਿੰਨਾ ਵਜੇ 23 ਕੁਤੀ ਲੱਗਣਗੇ। ਦੱਸ ਲਈ ਜੀ ਪਿਛਲੇ ਗਰੀਬਨ 10-15 ਸਾਲ ਤੋਂ ਇਹ ਪਰਿਵਾਰ ਮਾਸੇ ਵੜੇ ਰਹਿਆ ਸੀ। ਪਹਿਲਾਂ ਤਲੂਹ ਪਿੰਡ ਲਾਕ ਪਿੰਡ ਸੀਗਾ ਤਲੂਹ ਉੱਥੇ ਰਹਿੰਦੇ ਸੀ। ਬਹੁਤ ਸਾਲ ਤੋਂ ਦੁਰਸਤ ਪਰਿਵਾਰ ਸੀਗਾ ਜੀ। ਇੱਕੋ ਇੱਕ ਬੇਟਾ ਸੀ ਸਦਾ ਨਿਰੰਦਰ ਸਿੰਘ ਜੀ ਦਾ। ਬੜੇ ਚਾਵਾ ਨਾਲ ਜਿਨ੍ਹਾਂ ਨੇ ਪੜਾਇਆ ਲਖਾਇਆ। ਬੱਚਿਆਂ ਵੀ ਜਿੱਦ ਦੇ ਨਾਲ ਮਾਪੇ ਕਾਰਜੰਦ ਨੇ 2019 ਦੇ ਵਿੱਚ ਬੱਚੇ ਨੇ ਜਿੱਦ ਕੀਤੀ ਕਿ ਮੈਂ ਅਮਰੀਕਾ ਬਾਹਰ ਜਾਣਾ ਚਾਹੁੰਦਾ ਇਹਨਾਂ ਦੇ ਕੀਤਾ तकरीबन ਪਿਛਲੇ 3 ਸਾਲ ਤੋਂ ਉਹ ਫੀਟਰਾਲਾ ਚਲਾ ਰਹੇ ਸੀ ਅਚਾਨਕ ਕੱਲ ਸ਼ਾਮੀ ਫੋਨ ਆਇਆ ਕਿ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ਉਹਨੂੰ ਹਸਪੀਟਲ ਲੈ ਕੇ ਜਾਇਆ ਗਿਆ ਤੇ ਅੱਜ ਸਵੇਰੇ 3:00 ਵਜੇ ਫੋਨ ਆਉਂਦਾ ਕਿ ਬੱਚੇ ਦੀ ਜਿਹੜੀ ਹੈ ਡੈਥ ਹੋ ਗਈ ਹੈ ਇਹ ਸੁਣ ਕੇ ਇਕਲੋਤਾ ਪੁੱਤੀ ਬਹੁਤ ਜ਼ਿਆਦਾ ਨਰਾਸ਼ਾ ਹੋਈ ਕਿ ਬੱਚੇ ਨੂੰ ਸੀ ਕੀ ਸੋਚ ਕੇ ਘਰੋਂ ਭੇਜਦੇ ਆ ਇਹ ਅੱਗੇ ਜਾ ਕੇ ਕੋਈ ਪਤਾ ਨਹੀਂ ਹੁੰਦਾ ਕਿ ਕਿਹੜੀ ਹੁਣਿਆਂ ਨੂੰ ਕਿਹੜੀ ਜਗ੍ਹਾ ਤੇ ਉਡੀਕ ਰਹੀ ਆ ਕਦੇ ਕੋਈ ਵੀ ਮਾਵਾ ਪਿਓ ਇਹ ਸੋਚ ਕੇ ਨਹੀਂ ਬੱਚੇ ਨੂੰ ਘਰੋਂ ਭੇਜਦਾ ਕਿ ਜਾ ਕੇ ਸਾਡੇ ਬੱਚੇ ਨਾਲ ਉੱਥੇ ਕੀ ਹੋ ਜਾਣਾ ਇੱਕ ਦੂਸਰਾ ਬੱਚਾ ਵੀ ਪਹਿਲਾਂ ਵੀ ਪਿੰਡ ਨੂੰ ਇੱਕ ਕਹਾਣੀ ਆਸਵਾ ਜੀ ਉਹ ਇਹ ਤੇ ਇੱਕ ਨੰਦ ਭਾਜੀ ਦਾ ਬਹੁਤ ਜ਼ਿਆਦਾ ਮਾਪਿਆਂ ਨੂੰ ਵੀ ਕੋਈ ਤੀਨ ਤੁਸੀਂ ਕਰਨਾ ਚਾਹੁੰਦੇ ਕੀ ਕਰਨ ਮਾਪਿਆਂ ਨੂੰ ਇਹੀ ਅਪੀਲਾ ਦੀ ਕੋਈ ਸਰਕਾਰਾਂ ਨੂੰ ਵੀ ਅਪੀਲਾ ਤੇ ਮਾਪਿਆਂ ਨੂੰ ਵੀ ਅਪੀਲਾ ਦੇਖੋ ਸਰਕਾਰਾਂ ਵੀ ਜਿਨੇ ਬਾਹਰਲੇ ਲੋਕ ਆਉਂਗੇ ਇੱਥੇ ਆ ਕੇ ਪੰਜਾਬ ਦੇ ਵਿੱਚ ਜੋਬ ਕਰ ਰਹੇ ਨੇ ਜਿਨੀ ਇੰਡਸਟਰੀ ਆ ਜਾਂ ਪੰਜਾਬ ਸਰਕਾਰ ਹੈ ਇਹਨਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕੋਈ ਇਹੋ ਜਿਹਾ ਮਤਾ ਲੈ ਕੇ ਆਵੇ ਵਿਧਾਨ ਸਭਾ ਦੇ ਵਿੱਚ ਸਰਕਾਰ ਕਿ ਜਿਹੜੇ ਪੰਜਾਬੀ ਆ ਉਹਨਾਂ ਨੂੰ 70% ਤਾਂ ਲੋਕ ਨਹੀਂ ਮਿਲਣਗੇ ਬਾਹਰਲੇ ਬੰਦਿਆਂ ਨੂੰ ਕੋਈ 30% ਟੋਕਰੀ ਦੇ ਦੇਣੀ ਵੀ ਪੈ ਜੇਗਾ ਦੋ ਜੇ ਇੱਥੇ ਨੌਕਰੀ ਮਿਲੇ ਆਪ ਮਕਲੋਤੇ ਬੱਚੇ ਜਿਹੜੇ ਆ ਉਹ ਮਾਪੇ ਕਦੇ ਵੀ ਬਾਹਰ ਨਹੀਂ ਭੇਜਣਗੇ ਜਦੋਂ ਛੋਟਾ ਮੋਟਾ ਦਿੱਤੋ ਨੌਕਰੀ ਇਸੇ ਸਰਕਾਰ ਦੇ ਦੇਵੇ। ਨਾ ਹੋਵੋ ਪਰੇਸ਼ਾਨ ਸਾਰੇ ਇਤਮਾਂ ਦੀ ਕਾਟ ਮੇਰੇ ਕੋਲ। ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ ਨੌ ਇਲਮਾਂ ਦੀ ਤਾਕਤ। ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜ਼ਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੇਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658